ਲਗਾਤਾਰ ਕਿਸਾਨੀ ਅੰਦੋਲਨ ਦੀ ਕਵਰੇਜ ਕਰ ਰਹੇ ਹਾਂ ਤਾਂ ਪਿਛਲੇ ਦਿਨੀ ਖਨੌਰੀ ਬਾਰਡਰ ਤੇ ਟਰੈਕਟਰਾਂ ਦੀ ਭੰਨ ਤੋੜ ਹੁੰਦੀ ਹੈ ਤਾਂ ਵੱਡਾ ਨੁਕਸਾਨ ਹੋ ਜਾਂਦਾ ਹੈ। ਟਾਇਰ ਆ ਜਿਹੜੇ ਪੈਂਚਰ ਕੀਤੇ ਜਾਂਦੇ ਆ, ਸੂਏ ਮਾਰ-ਮਾਰ ਕੇ ਜਿਹੜੇ ਪਾੜ ਦਿੱਤੇ ਜਾਂਦੇ। ਉੱਥੇ ਹੀ ਜੇਕਰ ਕੋਈ ਕਹਿੰਦੇ ਆ ਵੀ ਜ਼ਖਮ ਦਿੰਦਾ ਤਾਂ ਉਹਦੇ ਤੇ ਮਲਮ ਲਾਉਣ ਵਾਲੇ ਵੀ ਆ ਜਾਂਦੇ ਆ। ਤਾਂ ਮਲਮ ਲਾਉਣ ਦੀ ਗੱਲ ਆ ਜਿਹੜੀ ਕਬੂਲ ਸ਼ਾਹ ਤੋਂ ਰਾਜੂ ਰਾਮਗੜੀਆ ਨੇ, ਬੇਸ਼ੱਕ ਉਹਨਾਂ ਦੀ ਵਰਕਸ਼ਾਪ ਥੋੜੀ ਜੀ ਆ ਪਰ ਉਹਨਾਂ ਦਾ ਦਿਲ ਆ ਜਿਹੜਾ ਬਹੁਤ ਵੱਡਾ ਹੈ, ਤਾਂ ਉਹਨਾਂ ਨੇ ਜਿਹੜਾ ਇਹਨਾਂ ਦੀ ਰਿਪੇਅਰ ਕਰਨ ਦਾ ਜਿਹੜਾ ਸਾਰਾ ਜੁੰਮਾ ਚੁੱਕਿਆ। ਤਾਂ ਗੱਲਬਾਤ ਬਾਈ ਦੇ ਨਾਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਠੀਕ ਠਾਕ ਹੋ ਬਾਈ ਜੀ?
ਹਾਂਜੀ, ਵਧੀਆ ਜੀ। ਮੈਂ ਰਾਜੂ ਰਾਮਗੜੀਆ, ਪਿੰਡ ਮੇਰਾ ਕਬੂਲਸ਼ਾਹ। ਮੈਂ ਜੋ ਕਿ ਪੈਂਚਰਾਂ ਦਾ ਕੰਮ ਕਰਦਾ 2 ਸਾਲਾਂ ਤੋਂ।
ਜੀ ਬਾਈ,
ਠੀਕ ਹੈ ਜੀ। ਅੱਛਾ, ਮੈਂ ਵੀਡੀਓ ਵੇਖੀ ਤੋਂ ਮੇਰੇ ਮਨ 'ਚ ਬੜਾ ਪ੍ਰਭਾਵ ਪਿਆ ਵੀ ਆਪਾਂ ਵੀ ਉੱਥੇ ਜਾ ਕੇ ਕੋਈ ਸੇਵਾ ਕਰੀਏ।
ਸੇਵਾ ਕਰੀਏ।
ਠੀਕ ਹੈ ਜੀ। ਤੇ ਜੋ ਕਿ ਉੱਥੇ ਟਾਇਰ ਜਿਹੜੇ ਨੁਕਸਾਨੇ ਗਏ ਆ, ਉਹਨਾਂ ਦੀ ਰਿਪੇਅਰ ਮੈਂ ਕਰਨੀ ਚਾਹੁੰਦਾ ਫ੍ਰੀ।
ਹੂੰ
ਠੀਕ ਹੈ ਜੀ। ਤੇ ਇੱਕ ਜੋ ਵੀ ਉਹਨਾਂ ਨੇ ਇੰਜਣਾਂ ਦੇ ਵਿੱਚ ਉਹਨਾਂ ਦੇ ਜੋ ਖੰਡ ਖੁੰਡ ਪਾਈ ਹੈ ਜਾਂ ਨੂਣ ਪਾਇਆ, ਉਹ ਵੀ ਆਪਣੇ ਕੋਲੇ ਡੀਜ਼ਲ ਮਕੈਨਿਕ ਬੰਦਾ ਹੈਗਾ, ਜਿੰਨਾ ਵੀ ਹੋ ਸਕਿਆ ਉਹ ਕਰੂਗਾ।
ਜੋ ਖੰਡ ਪਾਈ ਹੈ ਜਾਂ ਖਰਾਬ ਕੀਤੇ ਆ।
ਠੀਕ ਹੈ। ਅਸੀਂ 4-5 ਜਣਿਆਂ ਦੀ ਟੀਮ, ਅਸੀਂ ਜਾ ਕੇ ਉਹ ਸੈੱਟ ਕਰਾਂਗੇ।
ਉਹ ਮਨ ਭਰਿਆ ਆਇਆ ਹੈ ਵੇਖ ਕੇ ਸਾਰਾ ਕੁਝ ਵੀ ਟਾਇਰਾਂ ਦਾ ਕੰਮ ਕਰਦੇ।
ਹਾਂਜੀ, ਸਾਰਾ ਹਾਂਜੀ, ਉਹ ਮਨ ਭਰਿਆ ਹੈ ਸਾਡਾ, ਕਿਸਾਨਾਂ ਦੇ ਨਾਲ ਆ ਅਸੀਂ, ਮਿਸਤਰੀ ਹੈਗੇ ਆ, ਕਿਸਾਨਾਂ ਦੇ ਨਾਲ ਆ, ਆਪ ਵੀ ਕਿਸਾਨ ਆ ਅਸੀਂ, ਵੀ ਐਡੀ ਗੱਲ ਨਹੀਂ, ਆਪ ਵੀ ਕਿਸਾਨ ਹੈ।
ਹੂੰ
ਤੋ ਸਾਨੂੰ ਲੱਗਿਆ ਵੀ ਜਾਣਾ ਚਾਹੀਦਾ, ਤਾਂ ਮੈਂ ਹੁਣ ਆਪਦੀ ਟੈਂਕੀ ਹਵਾ ਵਾਲੀ, ਜੋ ਵੀ ਆਪਦਾ ਸਾਡਾ ਚਾਬੀਆਂ ਪਾਨੇ ਟੂਲ, ਅਸੀਂ ਆਪਦੇ ਕੋਲੋਂ ਸਾਰਾ ਸਮਾਨ ਲੈ ਕੇ ਉੱਥੇ 5 ਬੰਦਿਆਂ ਦੇ ਸਮੇਤ ਜਾਊਂਗਾ।
ਹੂੰ ਵੀ ਸਾਰਾ ਆਪਦੇ ਤੌਰ ਤੇ ਉੱਥੇ ਸਮਾਨ ਲੈ ਕੇ ਜਾਓਗੇ ਹੈਂ? ਤੁਹਾਡੇ ਨਾਲ ਹੋਰ ਟੀਮ ਵੀ ਹੈ ਜਿਹੜੀ ਜਾ ਰਹੀ ਹੈ, ਮੁੰਡੇ ਨਾਲ ਹੋਰ ਵੀ ਜਾ ਰਹੇ ਆ
ਹਾਂਜੀ ਹਾਂਜੀ, ਮੁੰਡੇ ਹੋਰ ਵੀ ਜਾ ਰਹੇ ਆ ਜੀ, 5 ਜਣੇ ਅਸੀਂ ਹੈਗੇ ਆ ਜੋ ਕਿ ਜਾ ਰਹੇ ਆ, ਤੇ ਜਾਵਾਂਗੇ ਜ਼ਰੂਰ, ਜਿੰਨਾ ਮਰਜ਼ੀ ਅੜਚਲ ਆਵੇ ਜਾਵਾਂਗੇ। ਤੇ ਬਾਕੀ ਆਹੀ ਹੈ ਜੀ।
ਬਈ। ਇੱਕ ਪਾਸੇ ਤਾਂ ਗੋਲੇ ਮਾਰੀ ਜਾਂਦੇ ਆ ਹਨਾ, ਡਰਾਈ ਜਾਂਦੇ ਆ ਤੇ
ਕੋਈ ਗੱਲ ਨਹੀਂ ਜੀ, ਗੋਲਿਆਂ ਦੇ ਵਿੱਚ ਹੀ ਅਸੀਂ ਮਤਲਬ ਕਰਾਂਗੇ ਉਹਨਾਂ ਨੂੰ ਰਿਪੇਅਰ। ਗੋਲੇ ਚੱਲਦੀ ਹੈ, ਵੇਖੀ ਜਾਂਦੇ ਵੀਡੀਓ 'ਚ, ਚੱਲਦਿਆਂ ਦੇ ਵਿੱਚ ਵੀ ਅਸੀਂ ਉਹ ਕੰਮ ਕਰਾਂਗੇ।
ਤੇ ਬਾਈ ਕਿਹੜਾ ਉੱਥੇ ਜਿਹੜਾ ਰਿਪੇਅਰ ਕਰਨੀ ਹੈ, ਕੀ ਕੀ ਹੈਗਾ ਵੀ ਜਿਹੜਾ ਉੱਥੇ ਕੰਮ ਕਰਨ ਵਾਲਾ ਤੁਹਾਨੂੰ ਲੱਗਦਾ ਵੀ ਜਿਹੜੇ ਟਾਇਰ ਆ ਜਿਹੜੇ ਕਿਹੜੇ ਕਿਹੜੇ ਠੀਕ ਹੋ ਸਕਦੇ ਉੱਥੇ?
ਉੱਥੇ ਭਾਈ ਜਿਵੇਂ ਟਰੈਕਟਰਾਂ ਦਾ ਟਾਇਰਾਂ ਦੇ ਪੈਂਚਰ ਤਾਂ ਹੋਏ ਹੋਏ ਆ, ਸੂਏ ਮਾਰੇ ਆ ਉਹਨਾਂ ਨੇ, ਫਾਇਰ ਵੀ ਮਾਰੇ ਆ।
ਹੂੰ
ਠੀਕ ਹੈ। ਜਿੱਥੇ ਤਾਂ ਫਾਇਰ ਵੱਜਿਆ ਉੱਥੇ ਪੱਚ ਲੱਗ ਜੂਗਾ ਉਹਦੇ।
ਠੀਕ ਹੈ।
ਠੀਕ ਹੈ, ਟਾਇਰ ਦੇ ਵਿੱਚ ਪੱਚ ਲੱਗ ਜੂ, ਟੂਬ ਤੇ ਪੈਂਚਰ ਲੱਗ ਜੂਗਾ। ਤੇ ਜਿਵੇਂ ਹੁਣ ਜਿਹੜਾ ਬਾਹਲਾ ਵੱਡਾ ਨੁਕਸਾਨ ਹੋਇਆ, ਉਹ ਤਾਂ ਪਟਾਕਾ ਵੱਜਿਆ, ਉਹ ਤਾਂ ਨਹੀਂ ਬਾਲ ਹੁੰਦਾ। ਜਿੱਥੋਂ ਤੱਕਰ ਵੀ ਆਪਣਾ ਹੋਣ ਵਾਲਾ ਹੋਇਆ ਕੰਮ, ਉੱਥੋਂ ਤੱਕਰ ਕਰਾਂਗੇ ਅਸੀਂ।
ਕਹਿਣ ਦਾ ਮਤਲਬ ਜਿਹੜਾ ਲੇਬਰ ਦਾ ਕੰਮ ਹੈ ਸਾਰਾ ਤੁਸੀਂ ਫ੍ਰੀ ਆਫ ਕੋਸਟ ਕਰੋਗੇ?
ਹਾਂ, ਲੇਬਰ ਦਾ ਜੇ ਕੋਈ ਨਵੀਂ ਵੀ ਕੋਈ ਨਵੇਂ ਟਾਇਰ ਚੜਾਉਣਾ ਚਾਹੁੰਦਾ ਹੋਊਗਾ, ਟਾਇਰ ਲਿਆਵੇ, ਅਸੀਂ ਪਾ ਕੇ ਦਿਆਂਗੇ। ਠੀਕ ਹੈ ਜੀ। ਸਾਡੀ ਆਹ ਸੇਵਾ ਜੀ, ਜਿੰਨੇ ਦਿਨ ਵੀ ਜੋ ਲੱਗਣਗੇ ਤੇ ਲਾਵਾਂਗੇ ਅਸੀਂ।
ਉੱਥੇ ਲਾਓਗੇ ਜਾ ਕੇ ਹੈਂ?
ਹਾਂਜੀ ਹਾਂਜੀ, ਬਿਲਕੁਲ ਲਾਵਾਂਗੇ।
ਪੂਰੀ ਤਰ੍ਹਾਂ ਮਨ ਬਣਾ ਲਿਆ ਫਿਰ ਹੈਂ?
ਪੂਰੀ ਤਰ੍ਹਾਂ ਮਨ ਬਣਾ ਲਿਆ, ਕਮਾਈਆਂ ਕਮੂਈਆਂ ਹੁੰਦੀਆਂ ਰਹਿਣੀਆਂ ਬਈ। ਠੀਕ ਹੈ, ਆਪਦਾ ਕਿਸਾਨੀ ਬਚਾਈਏ, ਕਿਸਾਨੀ ਜਿਹੜੀ ਹੱਥੋਂ ਜਾ ਰਹੀ ਹੈ ਬਈ।
ਇੰਨਾ। ਹਾਂਜੀ, ਕਿਸਾਨਾਂ ਦੇ ਨਾਲ ਖੜੇ, ਕਿਸਾਨੀ ਆਪਦੀ ਵੀ ਕਿਸਾਨੀ ਹੈ ਸਾਡੀ, ਉਹਨੂੰ ਵੀ ਬਚਾਈਏ। ਸਾਡਾ ਜਿਹੜਾ ਦਿਲ ਮਤਲਬ ਇੱਕ ਉਹਨਾਂ ਨੇ ਮੁੰਡਾ ਮਾਰਤਾ, ਇੱਕ ਉਹ ਵਿਚਾਰਾ ਉਹ ਪਿਆ, ਉਹ ਸ਼ਹੀਦ ਹੋ ਗਿਆ।
ਸ਼ਹੀਦ ਹੋ ਗਿਆ
ਉਹ ਮਤਲਬ RSS ਦੇ ਗੁੰਡਿਆਂ ਨੇ ਜਿਹੜਾ ਕੰਮ ਕੀਤਾ ਨਾ, ਇਹ ਉਹ ਗੁੰਡੇ ਹੀ ਆ ਬਾਈ, ਕੋਈ ਪੁਲਿਸ ਵਾਲੇ ਨਹੀਂ ਗੇ ਉਹ, ਨਾ ਕੋਈ ਮਿਲਟਰੀ ਆ, ਉਹ ਗੁੰਡੇ ਆ ਉਹਨਾਂ ਦੇ, ਠੀਕ ਹੈ। ਉਹਨਾਂ ਨੂੰ ਪੂਰੀ ਟ੍ਰੇਨਿੰਗ ਦਿੱਤੀ ਗਈ ਹੈ, ਪੂਰੇ ਉਹ ਆਪਦੇ ਹਿਸਾਬ ਨਾਲ ਕਰੀ ਜਾਂਦੇ ਆ ਜੀ।
ਕਿਸਾਨ ਅੰਦੋਲਨ 'ਚ ਬਾਈ ਜਿਵੇਂ ਪਹਿਲਾਂ ਵੀ ਜਾ ਕੇ ਉਹ ਲਵਾਈ ਹਾਜ਼ਰੀ, ਪਹਿਲੇ ਅੰਦੋਲਨ 'ਚ ਵੀ ਲਵਾਈ ਸੀਗੀ?
ਪਹਿਲਾਂ ਮੇਰੇ ਡੈਡੀ ਗਏ ਸੀਗੇ ਜੀ ਪਹਿਲਾਂ, ਹੁਣ ਐਤਕੀ ਮੈਂ ਪੂਰਾ ਮਨ ਬਣਾਇਆ ਵੀ ਮੈਂ ਜਾਣਾ ਜੀ।
ਸਮਾਨ ਸੱਪਾ ਪੂਰਾ ਤਿਆਰ ਕਰੀ ਬੈਠੇ ਆ ਫਿਰ?
ਸਮਾਨ ਸੱਪਾ ਐਨ ਤਿਆਰ ਹੈ ਜੀ, ਟੈਂਕੀ ਪੂਰੀ ਤਿਆਰ ਹੈ, ਆ ਸਾਰਾ ਤਾਮਝਾਮ ਆਪਣਾ ਤਿਆਰ ਹੈ, ਚਾਬੀਆਂ ਪਾਨੇ ਸਭ ਟੂਲ ਨਾਲ ਜਾਣਗੇ।
ਠੀਕ ਹੈ। ਤੇ ਜਿਵੇਂ ਉਹ ਟੈਂਕੀ ਦੇਖ ਸਕਦੇ ਹੋ ਤੁਸੀਂ ਹਨਾ, ਉਹ ਵੀ ਬਾਈਆਂ ਨੇ ਤਿਆਰ ਕਰਾ ਕੇ ਰੱਖੀ ਹੋਈ ਆ। ਇਹ ਵਰਕਸ਼ਾਪ ਆ ਬਾਈ ਦੀ ਬਾਹਰ ਬਾਹਰ ਆ ਜਿਹੜੀ ਕਬੂਲ ਸ਼ਾਹ ਪਿੰਡ ਹੈ।
ਹਾਂਜੀ ਹਾਂਜੀ
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਹ ਟੈਂਕੀ ਇੱਥੇ ਬਾਈ ਇਹ ਕੰਮ ਭਾਵਾਂ ਦੀ ਹਨਾ ਬਾਈ, ਛੋਟਾ ਪਰ ਸੋਚ ਵੱਡੀ ਹਨਾ, ਦਿਲ ਵੱਡਾ ਹੋਣਾ
ਹਾਂਜੀ,
ਦਿਲ ਵੱਡਾ ਰੱਖਿਆ ਜੀ।
ਚਾਹੀਦਾ।
15 ਜਿੰਨਾ ਮਰਜ਼ੀ ਟਾਈਮ ਲੱਗ ਜੇ ਜੀ,
ਮੈਨੂੰ ਇਹ ਚੀਜ਼ ਵਧੀਆ ਲੱਗੀ ਵੀ ਜਿਵੇਂ ਤੁਹਾਡਾ ਦਿਲ ਵੱਡਾ ਹੈ ਯਾਰ ਹਨਾ।
ਹਾਂਜੀ ਹਾਂਜੀ ਬਾਈ।
ਦਿਲ।
ਬੇਸ਼ੱਕ ਉਹ ਕਰੋੜਾਂ ਵਾਲੀ ਕਮਾਈ ਵਾਲਿਆਂ ਦੀ ਗੱਲ ਕਰ ਲਈਏ ਹਨਾ, ਉਹ ਨਹੀਂ ਬੋਲਦੇ, ਪਰ ਇੱਕ ਚੀਜ਼ ਇੱਥੇ ਇਹ ਵੀ ਆਪਾਂ ਸਾਰੇ ਕਿਸਾਨੀ ਨਾਲ ਹੀ ਆ, ਤਾਂ ਕਿਸਾਨੀ ਤੋਂ ਹੀ ਆ ਸਾਰਾ ਕੁਛ ਹਨਾ।
ਹਾਂਜੀ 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 ਹਾਂਜੀ, ਕਿਸਾਨੀ ਨਾਲ ਹੈ ਜੀ। ਕਿਸਾਨ ਦਾ ਹੀ ਟਾਇਰ ਚੱਲੂਗਾ, ਕਿਸਾਨ ਦੇ ਹੀ ਟਰੈਕਟਰ ਦੇ ਟਾਇਰ ਚੱਲਣਗੇ, ਕਿਸਾਨ ਚੱਲੂਗਾ ਤਾਂ ਦੁਨੀਆ ਚੱਲੂਗੀ, ਨਹੀਂ ਤਾਂ ਨਹੀਂ ਚੱਲੂਗੀ।
ਹਾਂ, ਜੇ ਕਿਸਾਨ ਬਚਣਗੇ ਤਾਂ ਫੇਰ ਨਾਲ ਸਾਰਾ
ਹਾਂਜੀ ਬਾਈ
ਹਾਂਜੀ, ਫੇਰ ਹੀ ਹੈ ਜੀ।
ਕੁਝ।
ਜੀ, ਜੇ ਜ਼ਿਮੀਂਦਾਰੀ ਨਾ ਬਚਿਆ ਤਾਂ ਫਿਰ ਸਾਡੇ
ਕਿਸਾਨ ਦੇ ਨਾਲ ਹੀ ਸਭ ਕੁਝ।
ਹਾਂਜੀ,
ਕੋਲੇ ਕੰਮ ਵੀ ਨਹੀਂ ਆਉਣਾ ਇੰਨਾ। ਠੀਕ ਹੈ ਜੀ, ਜੇ ਖੇਤੀਬਾੜੀ ਬਚੂਗੀ ਤਾਂ ਕੰਮ ਆਊਗਾ ਬਾਈ ਜੀ, ਸਾਰੇ ਪਾਸੇ ਕੰਮ ਆਊਗਾ। ਅਤੇ ਉਹਦੇ ਨਾਲ ਅਸੀਂ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ ਜੀ। ਜਿੰਨਾ ਵੀ ਹੋ ਸਕਦਾ ਜੀ ਅਸੀਂ ਆਪਦੇ ਕੋਲੋਂ ਵੀ ਖਰਚਾ ਕਰਕੇ ਅਸੀਂ ਉੱਥੇ ਜਾਵਾਂਗੇ ਜੀ, ਜਿੰਨਾ ਹੋ ਸਕਦਾ ਯੋਗਦਾਨ ਪਾਵਾਂਗੇ।
ਠੀਕ ਹੈ।
ਹਾਂਜੀ
ਤੇ ਬਾਈ ਇੱਕ ਚੀਜ਼ ਹੋਰ ਦੱਸਿਓ, ਜਿਵੇਂ ਪਿੰਡ ਦੀ ਗੱਲ ਕਰ ਲਈਏ ਆਪਾਂ, ਪਿੰਡ ਚੋਂ ਵੀ ਟੀਮ ਗਈ ਆ ਤੁਹਾਡੀ ਇੱਥੋਂ?
ਪਿੰਡ ਚੋਂ ਟੀਮ ਗਈ ਹੈ ਬਾਈ, ਠੀਕ ਹੈ।
ਹਾਂਜੀ ਹਾਂਜੀ।
ਤੇ ਬਾਕੀ ਅਸੀਂ ਹੋਰ ਵੀ ਲੋਕਾਂ ਨੂੰ ਆਹਨੇ ਆ ਵੀ ਤੁਸੀਂ ਜਿੰਨੇ ਜੋਗੇ ਹੈਗੇ ਉਹਨਾਂ ਤਾਂ ਕਰੋ, ਵੀ ਜਿੰਨੇ ਜੋਗੇ ਹੈਗੇ ਆ ਵੀ ਉਹਨਾਂ ਕੁ ਤਾਂ ਉੱਥੇ ਪਹੁੰਚੋ।
ਉਹਨਾਂ ਕਰਨਾ ਚਾਹੀਦਾ ਜੀ।
ਕਿਸਾਨੀ ਗਈ ਤਾਂ ਬਈ ਦੁਨੀਆ ਹੀ ਖਤਮ ਹੈ, ਬਸ ਜਿਹੜੀ ਗੱਲ ਹੈ,
ਸਾਰਾ ਕੁਛ ਹੀ ਕਿਸਾਨੀ ਨਾਲ ਜੁੜਿਆ ਹੋਇਆ ਬਾਈ
ਕਿਸਾਨ ਦੇ
ਕਿਸਾਨੀ ਨਾਲ ਹੈ ਜੀ
ਹਨਾ।
ਨਾਲ ਹੈ ਜੀ।
ਕਿਸਾਨ ਤੇ
ਬਸ।
ਹਾਂਜੀ।
ਡਿਪੈਂਡ ਆ ਸਭ ਕੁਝ ਭਾਜੀ।
ਹਾਂਜੀ
ਇੱਧਰ ਆ ਜਾਓ ਬਾਈ, ਕੋਈ ਨਹੀਂ, ਇੱਧਰਲੇ ਪਾਸੇ। ਹਾਂਜੀ ਬਾਈ।
ਸਰਵ ਕਿਸਾਨਾਂ ਤੇ ਡਿਪੈਂਡ ਆ ਬਾਈ, ਉਹਨਾਂ ਕਰਕੇ ਸਭ ਕੁਝ ਦੁਨੀਆਂਦਾਰੀ ਚੱਲੀ ਜਾਂਦੀ ਹੈ। ਜੇ ਕਿਸਾਨ ਹੀ ਨਾ ਰਹਿਣਗੇ ਤਾਂ ਫਿਰ ਆਪਾਂ ਕੁਝ ਵੀ ਨਹੀਂ, ਕੋਈ ਕੰਮ ਕਾਰ ਨਹੀਂ, ਸਭ ਕੁਝ ਠੱਪ ਹੋ ਜਾਣੇ ਆ। ਉਹਨਾਂ ਦੇ ਬਦੌਲਤ ਹੀ ਸਭ ਕੁਝ ਆਪਾਂ ਕਰ ਰਹੇ ਹਾਂ, ਅੰਨ ਉਗਾ ਰਹੇ ਆ, ਕਿਸਾਨ ਹੀ ਉਗਾ ਰਿਹਾ, ਖਾ ਰਹੇ ਆ, ਸਭ ਕੁਝ ਕਿਸਾਨਾਂ ਤੇ ਡਿਪੈਂਡ ਆ ਸਭ ਕੁਝ।
ਤੇ ਬਾਈ ਇੱਕ ਰਿਪੇਅਰ ਦੀ ਗੱਲ ਕਰ ਲਈਏ ਆਪਾਂ, ਜਿਵੇਂ ਹਨਾ ਇੰਜਨਾਂ 'ਚ ਵਿੱਚ ਜਿਵੇਂ ਸਿੱਟਿਆ ਗਿਆ ਉਹ ਖੰਡ ਪਾਈ ਗਈ ਹੈ ਜਿਵੇਂ ਖਬਰਾਂ ਆ ਰਹੀਆਂ।
ਹਾਂਜੀ, ਉਹ ਥੱਲੋਂ ਉਹਦੇ ਚੈਂਬਰ ਪੱਟ ਕੇ ਉਹਨੂੰ ਚੰਗੀ ਤਰ੍ਹਾਂ ਉਹਦੇ ਨਾਲ ਡੀਜ਼ਲ ਨਾਲ ਵਾਸ਼ ਕਰਨਗੇ, ਡੀਜ਼ਲ ਨਾਲ ਵਾਸ਼ ਕਰਕੇ ਫਿਰ ਉਹਨੂੰ ਚਲਾਉਣਗੇ ਜੀ।
ਉਹਨਾਂ ਦੀ ਬਾਈ ਜੀ ਸਫਾਈ ਕਰਕੇ ਬਾਅਦ
ਤੇ ਉਹ ਡੀਜ਼ਲ ਨਾਲ ਵਾਸ਼ ਕਰਕੇ।
ਆਹ ਡੀਜ਼ਲ ਨਾਲ ਵਾਸ਼ ਕਰਨਾ ਪਊਗਾ ਅੰਦਰੋਂ, ਕਿਉਂ ਜਿਹੜੀ ਖੰਡ ਹੈ, ਨਹੀਂ ਤਾਂ ਜੇ ਕਰੈਂਕ ਦੇ ਵਿੱਚ ਖੰਡ ਵੜ ਗਈ, ਉਹ ਜੰਮ ਗਈ, ਉਹ ਟਰੈਕਟਰ ਨਹੀਂ ਬਹਾਲ ਹੁੰਦਾ, ਉਹਦਾ ਇੰਜਣ ਸਾਰਾ ਹੀ ਕਰਾਉਣਾ ਪਊਗਾ ਫਿਰ।
ਸਾਡੀ ਟੀਮ ਦੇ ਵਿੱਚ ਇੱਕ ਮੁੰਡਾ ਹੈਗਾ ਜੀ ਜਿਹੜਾ ਇਹ ਕੰਮ ਕਰਦਾ।
ਤੇ
ਅਸੀਂ ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੂੰ ਜਦੋਂ ਦੱਸੀ ਸਾਰੀ ਗੱਲ ਵੀ ਅਸੀਂ ਉੱਥੇ ਜਾਣਾ ਚਾਹੁੰਦੇ ਹਾਂ, ਤਾਂ ਉਹਨੇ ਵੀ ਸਾਡਾ ਪੂਰਾ ਸਾਥ ਦਿੱਤਾ। ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਹਾਂ।
ਹਾਂ
ਚੱਲੋ ਜਦੋਂ ਜਾਣਾ, ਠੀਕ ਹੈ। ਜਿੰਨਾ ਵੀ ਹੋ ਸਕਦਾ ਮੇਰੇ ਵੱਲੋਂ ਮੈਂ ਆਪਦੀ ਪੂਰੀ ਕੋਸ਼ਿਸ਼ ਕਰਕੇ ਟਰੈਕਟਰਾਂ ਨੂੰ ਠੀਕ ਕਰੂੰਗਾ, ਬਹਾਲ ਕਰੂੰਗਾ, ਜਿੰਨਾ ਵੀ ਮੇਰੇ ਵੱਲੋਂ ਹੋ ਸਕਦਾ ਮੈਂ ਆਪਦੀ ਪੂਰੀ ਵਾਹ ਲਾਊਂਗਾ ਉੱਥੇ,
ਹਾਂਜੀ।
ਤੇ
ਅਤੇ ਆਪਾਂ ਉਹਨਾਂ ਦੇ ਨਾਲ ਖੜ੍ਹੇ ਹਾਂ ਜੀ।
ਤਾਂ ਬਾਈ ਪੈਂਚਰਾਂ ਦਾ ਕੰਮ ਕਰਦੇ ਆ, ਪੈਂਚਰ ਵਾਲਾ ਇੱਕ ਇਹ ਵੀ ਆ ਕਹਿਣਗੇ ਯਾਰ ਪੈਂਚਰਾਂ ਵਾਲਾ ਬੰਦਾ ਇੰਨਾ ਕਿੱਥੋਂ ਕਰ ਦੂਗਾ, ਹਨਾ? ਗੱਲ ਇਹ ਵੀ ਆ ਜਾਂਦੀ ਹੈ ਕਈ ਵਾਰ, ਕਿਤੇ ਮਸ਼ਹੂਰੀ ਵਾਸਤੇ ਤਾਂ ਨਹੀਂ ਕਰ ਰਿਹਾ ਸਾਰਾ ਕੁਛ, ਐ ਵੀ ਹੋ
ਨਹੀਂ, ਉਹ ਤਾਂ ਹੁੰਦਾ ਹੀ। ਹਾਂਜੀ।
ਨਹੀਂ ਨਹੀਂ ਬਾਈ ਜੀ, ਪਤਾ
ਨਹੀਂ ਨਹੀਂ,
ਜਾਂਦਾ ਕਈ ਵਾਰੀ ਨਾ।
ਗੱਲ ਕੀ ਹੈ ਜੀ, ਦਿਲ ਵੱਡਾ ਹੋਣਾ ਚਾਹੀਦਾ, ਮੇਨ ਗੱਲ ਹੈ ਜੀ, ਠੀਕ ਹੈ ਜੀ।
ਹਾਂ।
ਕੰਮ ਭਾਵੇਂ ਸਾਡਾ ਛੋਟਾ ਜੀ, ਪਰ ਦਿਲ ਬਹੁਤ ਵੱਡਾ ਜੀ, ਠੀਕ ਹੈ ਜੀ। ਕੋਈ ਗੱਲ ਨਹੀਂ, ਜਿੰਨਾ ਵੀ ਹੋ ਸਕਦਾ ਅਸੀਂ ਆਪਦਾ ਯੋਗਦਾਨ ਪਾਉਣਾ ਹੈ। ਅਸੀਂ ਇਹ ਸੋਚ ਰੱਖੀ ਹੈ ਵੀ ਜੇ ਕਿਸਾਨੀ ਬਚੂਗੀ ਤਾਂ ਆਉਣ ਵਾਲੀਆਂ ਪੀੜ੍ਹੀਆਂ ਬਚਣਗੀਆਂ ਬਾਈ ਜੀ, ਨਹੀਂ ਤਾਂ ਨਹੀਂ ਹੋ ਸਕਦਾ ਹਾਲੇ,
ਹੂੰ।
ਮੈਂ ਸਾਰੀ ਦੁਕਾਨ ਆਪਦੀ ਲੌਕ ਕਰਕੇ ਇੱਥੇ ਕੋਈ ਨਹੀਂ, ਆਪਦਾ ਸਮਾਨ ਲੈ ਕੇ ਉੱਥੇ ਜਾਊਂਗਾ,
ਸਾਰਾ ਕੰਮਕਾਰ ਵੀ ਬੰਦ ਹੋ ਜੂਗਾ।
ਬੰਦ ਹੋ ਜਾਣਾ ਜੀ।
ਬੰਦ ਕਰਕੇ ਹੀ, ਬੰਦ, ਬਿਲਕੁਲ ਬੰਦ ਕਰਕੇ ਮੈਂ ਉੱਥੇ ਜਾਊਂਗਾ।
ਹੂੰ।
ਹਾਂਜੀ।
ਤੇ ਬਈ ਫਿਰ ਤਾਂ ਇਧਰੋਂ ਵੀ ਘਾਟਾ ਪੈ ਜਾਣਾ ਹਨਾ, ਉਹ ਵੀ ਗੱਲ ਆ ਜਾਣੀ ਹੈ।
ਕੋਈ ਗੱਲ ਨਹੀਂ ਜੀ, ਦਾਣੇ ਪਏ ਆ ਘਰੇ, ਇਹ ਖਾ ਲੈਣਗੇ ਤੇ ਉੱਥੇ ਮੈਨੂੰ ਲੰਗਰ ਮਿਲ ਜੂਗਾ, ਠੀਕ ਹੈ, ਮੈਂ ਉੱਥੇ ਖਾ ਲੂੰਗਾ, ਕੋਈ ਚੱਕਰ ਨਹੀਂ।
ਹੂੰ।
ਉਦੋਂ ਨੂੰ ਕਣਕ ਆ ਜੂਗੀ, ਵੱਢ ਲਾਂਗੇ ਬਸ।
ਮਾਲਕ ਦੇਈ ਜਾਊਗਾ ਰੱਬ ਆਪੇ।
ਹਾਂ, ਮਾਲਕ ਦੇਈ ਜਾਊਗਾ ਜੀ, ਚੜ੍ਹਦੀ ਕਲਾ ਬਖਸ਼ੇ।
ਆ ਬਾਈ ਦੀਆਂ ਚੜ੍ਹਦੀ ਚੜ੍ਹਦੀ ਕਲਾ ਵਾਲੀਆਂ ਗੱਲਾਂ ਬਾਈ ਦੀਆਂ।
ਹਾਂਜੀ,
ਵੀ ਬਾਈ
ਹਾਂਜੀ ਹਾਂਜੀ, ਪੂਰੀਆਂ
ਚੜ੍ਹਦੀ ਕਲਾ ਬਖਸ਼ੇ ਮਾਲਕ।
ਕਹਿੰਦੇ ਕੋਈ ਨਹੀਂ ਇਹਦਾ ਹਨਾ ਵੀ ਜਿਹੜਾ ਦਾਣੇ ਆ ਜਿਹੜੇ ਉਹ ਮਾਲਕ ਨੇ ਉੱਥੇ ਦੇ ਦੇਣਾ, ਲੰਗਰ ਤਾਂ ਮਿਲ ਹੀ ਜਾਣਾ। ਤਾਂ ਦੁਕਾਨ ਬੰਦ ਕਰਕੇ ਬਾਈ ਉੱਥੇ ਜਾਣਗੇ।
ਹਾਂਜੀ
ਵੱਡੀ ਗੱਲ ਇਹ ਆ ਵੀ ਇੱਕ ਛੋਟੀ ਦੁਕਾਨ ਹਨਾ ਹੈਗੀ ਆ ਬੇਸ਼ੱਕ, ਪਰ ਆਮਦਨ ਵੀ ਘੱਟ ਆ, ਪਰ ਫੇਰ ਵੀ ਬਾਈ ਜੀਆਂ ਦਾ ਜਿਹੜਾ ਦਿਲ ਬਹੁਤ ਵੱਡਾ। ਤਾਂ ਇਹ ਗੱਲ ਵੱਡੀ ਆ ਬਾਈ, ਇੱਥੇ ਕਿਸਾਨ ਦਾ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ, ਖਾਸ ਕਰਕੇ ਬਾਈ ਜਿਹੜੇ ਕਿਸਾਨੀ ਨਾਲ ਜੁੜੇ ਆ ਹਨਾ, ਜਿਵੇਂ ਕੋਈ ਵੀ ਆ ਭਲਾਂ ਦੀ, ਉਹਨੂੰ ਤਾਂ ਇੱਥੇ ਸਾਥ ਦੇਣਾ ਜ਼ਰੂਰ ਬਣਦਾ ਬਾਈ ਹਨਾ।
ਵੀਡੀਓ ਬਣਾਉਣਾ। ਹਾਂਜੀ ਯਾਰ, ਮੈਂ ਨਾ ਮੇਖ ਤੋਂ ਲੈ ਕੇ ਜਹਾਜ਼ ਤੱਕ ਸਾਰਾ ਕਿਸਾਨੀ ਨਾਲ ਹੀ ਚੱਲਦਾ ਵੀ ਇੱਕ ਜੁੱਤੀ ਵਾਲੀ ਮੇਖ ਹੈ ਨਾ, ਉਹਦੇ ਤੋਂ ਲੈ ਕੇ ਜਹਾਜ਼ ਤੱਕ ਸਾਰਾ ਕਿਸਾਨੀ ਨਾਲ ਚੱਲਦਾ, ਹੋਰ ਕਾਸੇ ਕੋਈ ਕਮਾਈ ਹੈ ਨਹੀਂ, ਕਿੱਥੋਂ ਕਮਾਈ ਹੈ?
ਹੂੰ। ਪਹਿਲਾਂ ਬਾਈ ਘਰਦਿਆਂ ਘੁਰਦਿਆਂ ਨਾਲ ਵੀ ਰਾਇ ਰੂ ਕਰ ਲਈ ਹੋਈ ਸਾਰਿਆਂ ਨਾਲ,
ਰਹਿ ਕੀਤੀ ਹੈ ਜੀ, ਸਾਰਿਆਂ ਨਾਲ ਕੀਤੀ ਹੈ, ਬਸ ਕੋਈ ਚੱਕਰ ਨਹੀਂ।
ਹਾਂਜੀ, ਘਰ ਦੇ ਵੀ ਕਹਿੰਦੇ ਕੋਈ ਗੱਲ ਨਹੀਂ, ਤੁਸੀਂ
ਪਹਿਲਾਂ ਮਨ ਮੁਨ ਬਣਾ ਲਿਆ ਫਿਰ ਹੈਂ,
ਹਾਂ, ਕੋਈ ਗੱਲ ਨਹੀਂ।
ਜਾਓ, ਅਸੀਂ ਤੁਹਾਡੇ ਨਾਲ ਹਾਂ ਜੀ, ਫੁੱਲ ਸਪੋਰਟ ਆ ਜੀ ਘਰੋਂ।
ਹਾਂਜੀ,
ਪੂਰੀ ਸਪੋਰਟ ਆ ਘਰੋਂ ਵੀ।
ਘਰੋਂ ਫੁੱਲ ਸਪੋਰਟ ਬਸ।
ਹਾਂਜੀ ਹਾਂਜੀ
ਹਾਂਜੀ।
ਹਾਂਜੀ
ਤੇ ਬਾਈ ਆਈਡੀਆ ਦੀ ਗੱਲ ਕਰ ਲਈਏ ਵੀ ਕਿਉਂ ਸੋਚਿਆ ਫਿਰ, ਜਿਵੇਂ ਆਪਾਂ ਉਹ ਤਾਂ ਕੀਤਾ ਵੀ ਵੀਡੀਓ ਦੇਖ ਲਈਆਂ ਹਨਾ, ਵੀ ਇਸ ਤਰ੍ਹਾਂ ਆਪਾਂ ਕਰਨਾ, ਜਿਵੇਂ ਇੰਜਣ ਮਕੈਨਿਕ ਦਾ ਵੀ ਹੋ ਗਿਆ ਆ,
ਹਾਂਜੀ
ਹਾਂਜੀ,
ਹਾਂਜੀ ਹਾਂਜੀ
ਜਿਵੇਂ ਜਿਵੇਂ ਮੁੰਡੇ ਤੁਸੀਂ ਜੁੜੇ ਜਾਓਗੇ ਟੀਮ ਵੱਧ ਜਾਣੀ ਹੈ ਫਿਰ ਅੱਗੇ ਜਾ ਕੇ,
ਹਾਂਜੀ ਹਾਂਜੀ। ਅਸੀਂ ਜਿੰਨੇ ਜੋਗੇ ਹੋ ਸਕੇ ਵੀ ਜਿਹੜਾ ਟਾਇਰ ਚੱਲਦਾ ਹੋਇਆ ਉਹਨੂੰ ਅਸੀਂ ਚਲਾਵਾਂਗੇ, ਠੀਕ ਹੈ। ਵੀ ਆਪਾਂ ਵਧਣਾ ਤਾਂ ਗਾਂਹ ਹੈ, ਜਿੱਧਰ ਮਰਜ਼ੀ ਜਾਣਾ ਤੇ ਆਪਾਂ ਨੂੰ ਜੋ ਕਿ ਟਾਇਰ ਤਾਂ ਚੱਲਦੇ ਹੀ ਚਾਹੀਦੇ ਆ, ਇੰਜਣ ਵੀ ਚੱਲਦਾ ਚਾਹੀਦਾ, ਤੇ ਉਹਨਾਂ ਨੂੰ ਆਪਾਂ ਚਲਾਵਾਂਗੇ ਜ਼ਰੂਰ। ਜੋ ਵੀ ਅਰਲਾ ਟਾਇਟ ਉੱਥੇ ਲੱਗੂ, ਸਿਸਟਮ ਲੱਗੂਗਾ, ਉਹ ਜਿੰਨੇ ਜੋਗੇ ਹੈਗੇ ਆ ਅਸੀਂ ਲੈ ਕੇ ਜਾਵਾਂਗੇ ਨਾਲ।
ਅਸੀਂ ਆਪਦਾ ਸਾਰਾ ਸਮਾਨ ਨਾਲ ਲੈ ਕੇ ਜਾਵਾਂਗੇ ਜੀ।
ਆਪਦਾ ਪੂਰਾ ਸਹਿਯੋਗ ਦੇਵਾਂਗੇ ਜਿੰਨੇ ਜੋਗੇ ਹੈਗੇ ਆਪਦਾ ਕਰਾਂਗੇ।
ਹਾਂਜੀ ਹਾਂਜੀ। ਪੈਂਚਰ ਪੱਚ ਸਭ ਮੈਂ ਲੈ ਕੇ ਜਾਊਂਗਾ ਇੱਥੋਂ।
ਉਹ ਆਪਦੇ ਹੋਣਗੇ ਸਾਰਾ ਕੁਛ।
ਹਾਂਜੀ, ਆਪਦੇ
ਹਾਂ, ਆਪਦੇ ਹੀ ਹੋਣਗੇ, ਠੀਕ ਹੈ। ਜੇ ਕੋਈ ਮੰਨ ਕੇ ਚਲੋ ਲੋੜ ਪਊਗੀ ਤਾਂ ਇੱਥੋਂ ਪਿੰਡ ਭਰਾ ਹੈਗੇ ਆ, ਸਾਰਾ ਕੁਝ ਪਹੁੰਚਾਉਣਗੇ
ਅਸੀਂ। ਹਾਂਜੀ
ਸਾਰਾ ਕੁਝ ਪਹੁੰਚਦਾ ਕਰ ਦਾਂਗੇ।
ਇੱਥੇ।
ਚਲੋ ਵੱਡੀ ਗੱਲ, ਮੈਨੂੰ ਤਾਂ ਫਿਰ ਮੈਂ ਤਾਂ ਵਧਾਈ ਦਿੰਦਾ ਤੁਹਾਨੂੰ ਹਨਾ ਬਾਈ ਯਾਰ, ਸਲੂਟ ਆ ਤੁਹਾਡੇ ਵਰਗੇ ਭਰਾਵਾਂ ਨੂੰ ਹਨਾ,
ਹਾਂਜੀ ਹਾਂਜੀ
ਹਾਂਜੀ,
ਜਿਹੜੇ ਕਿਸਾਨਾਂ ਦੇ ਨਾਲ ਖੜੇ, ਤੇ ਇੱਕ ਪਾਸੇ ਅੱਤਵਾਦੀ ਤੇ ਖਾਲਿਸਤਾਨੀ ਕਹਿਣ ਵਾਲੇ ਵੀ ਬੰਦੇ ਹੈਗੇ ਆ ਬਈ ਹਨਾ।
ਹਾਂਜੀ ਹਾਂਜੀ। ਬਹੁਤ ਬੁਰੇ ਹਾਲ ਹੈ, ਬਹੁਤ ਘਟੀਆ ਸਰਕਾਰ ਚੁਣ ਲਈ ਲੋਕਾਂ ਨੇ ਤੇ ਹੁਣ ਪਛਤਾਉਂਦੇ ਆ, ਸਾਰੇ ਪਛਤਾਉਂਦੇ ਆ। ਕੁਛ ਕੁ ਲੋਕ ਆ ਜਿਹੜੇ ਨਹੀਂ ਪਛਤਾਉਂਦੇ, ਬਾਕੀ ਸਾਰੇ ਪਛਤਾਉਂਦੇ ਆ।
ਘਟੀਆ ਸਰਕਾਰ ਕਰਕੇ।
ਤੁਹਾਡੇ ਤਾਂ ਇਧਰ ਨੇੜੇ ਆ ਗਏ, ਜਾਖੜ ਸਾਹਿਬ ਵੀ ਆ ਗਏ ਨਾ, ਪ੍ਰਧਾਨ ਆ ਬੀਜੇਪੀ ਦੇ ਬਾਈ ਹੈ ਨਾ ਤੁਹਾਡੇ ਪਿੰਡਾਂ ਨੇੜੇ।
ਹਾਂਜੀ ਹਾਂਜੀ, ਹੈਗੇ ਜੀ, ਹੈਗੇ ਆ। ਬਾਕੀ ਚਲੋ ਜੋ ਮਾਲਕ ਨੇ ਕਰਾਊਗਾ, ਜਿੰਨੀ ਕੁ ਸੇਵਾ ਕਰਾਊਗਾ ਉਨੀ ਕਰਾਂਗੇ।
ਉਹਨੇ
ਹਾਂ
ਉਹ ਚੱਲਦੇ ਚੱਲਦੇ ਗੋਲਿਆਂ 'ਚ ਵੀ ਖੜਾਂਗੇ, ਜਿਹੜੇ ਗੋਲੇ ਚੱਲਦੇ ਆ ਅਸੀਂ ਵੇਹਣੇ ਆ, ਪਰ ਅਸੀਂ ਪਹੁੰਚਾਂਗੇ ਉੱਥੇ, ਕਰਾਂਗੇ ਕੰਮ, ਉਹ
ਜੋ ਮਹਾਰਾਜ ਨੇ ਸੇਵਾ ਲਾਈ ਹੈ ਨਾ ਜੀ, ਖੜਾਂਗੇ ਜੀ। ਹਾਂਜੀ,
ਕਿਸਾਨਾਂ ਨਾਲ ਖੜੇ ਆ ਹੱਥ ਕੱਢ ਕੇ, ਮੋਢੇ ਨਾਲ ਮੋਢਾ ਲਾ
ਖੜਾਂਗੇ ਬਸ। ਹਾਂ,
ਜੋ ਹੁਣ ਮਹਾਰਾਜ ਨੇ ਸੇਵਾ ਲਾਈ ਹੈ ਜੀ, ਉਹ ਅਸੀਂ ਜ਼ਰੂਰ ਪੂਰੀ
ਕੇ
ਪੂਰੀ
ਕਰਾਂਗੇ ਜੀ।
ਪੂਰੀ ਕਰਾਂਗੇ।
ਕਰਾਂਗੇ ਜੀ।
ਤੋਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਹਨਾ ਬਾਈ ਦੇ ਰਾਜੂ ਰਾਮਗੜੀਆ ਨੇ। ਕਬੂਲ ਸ਼ਾਹ ਪਿੰਡ ਹੈ, ਤਾਂ ਫਾਜ਼ਿਲਕਾ ਦਾ ਇਹ ਪਿੰਡ ਆ। ਤਾਂ ਇਹ ਤੁਹਾਨੂੰ ਦਿਖਾ ਦਿੰਦੇ ਆ ਜਿਹੜਾ ਸਮਾਨ ਸੱਪਾ ਲੈ ਕੇ ਨਾ ਬਾਈ, ਸੰਦ ਪੱਠਾ ਸਾਰਾ ਤਿਆਰ ਕਰੀ ਬੈਠਿਆ ਐ, ਪੂਰਾ ਐ ਚੱਕ ਕੇ ਗੱਟੇ 'ਚ ਹੀ ਪਾਉਣਾ ਸਮਾਨ ਸਾਰਾ ਹੈਗਾ ਜਿਹੜਾ ਲੈ ਕੇ ਆਣਾ ਬਾਈਆਂ ਨੇ।
ਤਿਆਰ ਪਏ ਜੀ, ਉਹ ਚੱਕ ਕੇ ਗੱਟੇ 'ਚ ਪਾਉਣੇ ਆ ਜੀ ਬਸ।
ਤਾਂ ਭਾਵੁਕ ਵੀ ਹੋਇਆ ਕਿਤੇ ਨਾ ਕਿਤੇ ਬਾਈ ਹਨਾ, ਜਿਹੜੀਆਂ ਉਹ ਤਸਵੀਰਾਂ ਵੇਖੀਆਂ ਟਰੈਕਟਰਾਂ ਦੀਆਂ ਭੰਨਿਆਂ ਦੀਆਂ, ਤਾਂ ਇੱਕ ਆਸ਼ੇ ਟਰੈਕਟਰ ਨੂੰ ਬੜਾ ਬੁਰੀ ਤਰ੍ਹਾਂ ਭੰਨਿਆ ਉਹਨਾਂ ਨੇ ਬਾਈ ਹਨਾ।
ਹਾਂਜੀ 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 ਹਾਂਜੀ,
ਹਾਂਜੀ ਹਾਂਜੀ
ਬਹੁਤ ਬਹੁਤ ਬੁਰੀ ਤਰ੍ਹਾਂ ਜੀ, ਬਹੁਤ ਬੁਰੀ ਤਰ੍ਹਾਂ।
ਤਾਂ ਇਹ ਸਮਾਨ ਸੱਪਾ ਸਾਰਾ ਬਾਈ ਲੈ ਕੇ ਜਾਣਗੇ।
ਹਾਂਜੀ
ਤਾਂ ਇਹਨਾਂ ਦੇ ਨਾਲ ਬਾਈਆਂ ਨਾਲ ਆਪਾਂ ਗੱਲਬਾਤ ਕੀਤੀ ਆ।
ਹਾਂਜੀ
ਤੇ ਬਾਈ ਉਹ ਆਸ਼ੇ ਟਰੈਕਟਰ ਵਾਲੀ ਵੀਡੀਓ ਤੁਸੀਂ ਵੀ ਵੇਖੀ ਹੋਣੀ, ਜਿਹੜਾ ਬੜਾ ਭੰਨਿਆ ਬਾਈ ਹਨਾ ਬੇਰਹਿਮੀ ਨਾਲ ਯਾਰ।
ਹਾਂਜੀ, ਬਹੁਤ ਭੰਨਿਆ ਜੀ, ਬਹੁਤ ਭੰਨਿਆ ਜੀ। ਉਹ ਕਿਸੇ ਗਰੀਬ ਕਿਸਾਨ ਦਾ ਹੀ ਹੈ ਜੀ, ਉਹ ਵੀ ਬਹੁਤ ਭੰਨਿਆ।
ਹੂੰ
ਉਹਦੇ ਦਿਲ ਤੇ ਕੀ ਬੀਤਦੀ ਹੋਊਗੀ। ਹੁਣ ਮੇਰੀ ਮੰਨ ਕੇ ਚਲੋ ਜਾਂ ਖਰਾਦ ਹੈ ਜਾਂ ਕੁਛ ਵੀ ਹੈ, ਜੇ ਕੋਈ ਨੁਕਸਾਨ ਕਰ ਦੂਗਾ ਜਾਂ ਟੈਂਕੀ ਹੈ ਕੋਈ ਨੁਕਸਾਨ ਕਰ ਦੂਗਾ ਤਾਂ ਮੇਰੇ ਤੋਂ ਨਹੀਂ ਜਰਿਆ ਜਾਂਦਾ।
ਹੂੰ
ਹਾਂਜੀ, ਦੁੱਖ ਤਾਂ ਹੁੰਦਾ ਜੀ ਕਿਤੇ ਨਾ ਕਿਤੇ,
ਪੁੱਤਾਂ ਵਾਂਗੂ ਪਾਲਿਆ ਹੁੰਦਾ, ਜਿਹੜੀ ਚੀਜ਼ ਆਪਾਂ ਲਿਆਏ ਆ ਉਹਦੇ ਨਾਲ ਨਾ ਦਿਲ ਮਿਲਿਆ ਹੁੰਦਾ, ਦਿਲੋਂ ਮਤਲਬ ਜਿਹੜੀ ਚੀਜ਼ ਲਿਆਏ ਆ ਬਈ।
ਹੂੰ ਬਿਲਕੁਲ ਬਿਲਕੁਲ ਬਾਈ।
ਦਿਲ ਨੂੰ ਲੱਗੀ ਹੁੰਦੀ ਹੈ ਜੀ।
ਮੋਟਰਸਾਈਕਲ ਤੇ ਸਕ੍ਰੈਚ ਨਹੀਂ ਕੋਈ ਪੈਣ
ਹਾਂ,
ਅੱਜ ਕੱਲ੍ਹ
ਦਿੰਦਾ,
ਰੇਤਾ ਨਹੀਂ ਪੈਣ ਦਿੰਦਾ, ਪਹਿਲਾਂ ਲੀਰਾ
ਪੈਣ ਦਿੰਦਾ ਜੀ,
ਰੇਤਾ ਨਹੀਂ ਪੈਣ
ਮਾਰ ਕੇ
ਰੇਤਾ ਨਹੀਂ ਪੈਣ ਦਿੰਦਾ ਜੀ।
ਦਿੰਦਾ।
ਰੱਖ ਦਿੰਦਾ।
ਬਹੁਤ ਬਹੁਤ ਮਤਲਬ ਔਖਾ ਹੀ ਉਹ ਕੰਮ।
ਤਾਂ ਧੰਨਵਾਦ ਬਾਈ ਤੁਹਾਡਾ ਸਾਰਿਆਂ ਦਾ ਭਰਾਵਾਂ ਦਾ।
ਹਾਂਜੀ
ਹਾਂਜੀ, ਕੋਈ ਗੱਲ ਨਹੀਂ।
ਤਾਂ ਬਾਈਆਂ ਨਾਲ ਗੱਲਬਾਤ ਕੀਤੀ ਆ, ਤਾਂ ਇਹ ਵੀਡੀਓ ਜਿਹੜੀ ਕਬੂਲ ਸ਼ਾਹ ਪਿੰਡ ਤੋਂ ਬਾਈਆਂ ਨੇ ਹਿੰਮਤ ਕੀਤੀ ਆ, ਜਜ਼ਬਾ ਵੀ ਆ ਹਨਾ।
ਹਾਂਜੀ।
ਤਾਂ ਪੈਂਚਰ ਲਾਉਣ ਵਾਲਾ ਜਿਹੜਾ ਬਾਈ ਦਿੱਲੀ ਜਾਊਗਾ, ਆਪਣਾ ਸਮਾਨ ਲੈ ਕੇ ਜਾਊਗਾ, ਜੋ ਵੀ ਹੋ ਸਕਿਆ ਭਰਾਵਾਂ ਨੇ ਕਿਹਾ ਵੀ ਅਸੀਂ ਉਹ ਕਰਨ ਦੀ ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ। ਸੋ ਜੁੜੇ ਰਹੋ Sach Bani ਦੇ ਨਾਲ, ਧੰਨਵਾਦ।
ਅਸੀਂ ਨਾ ਵਰਮੇ ਵੀ ਤਿਆਰ ਕਰਦੇ ਹਾਂ, ਇਹਨਾਂ ਨਾਲ ਟੋਏ ਪੱਟ ਕੇ ਉਹਨਾਂ ਦੀ ਜਿਹੜੀ ਹਿੱਕ ਤੇ ਲਾ ਕੇ ਆਵਾਂਗੇ ਅਸੀਂ, ਕਿੱਲ ਲਾ ਕੇ ਆਵਾਂਗੇ ਅਸੀਂ ਤੇ ਪੱਟ ਕੇ ਵਿਖਾਉਣ।
ਹੂੰ
ਇਹ ਸਾਡੇ ਵਾਲੇ ਤਾਂ ਪੱਟ ਲਏ ਉਹਨਾਂ ਨੇ, ਇਹ ਪੱਟ ਕੇ ਵਿਖਾਉਣ।
ਹੂੰ ਇਹ ਐਡੇ ਮਜ਼ਬੂਤ ਲਾ ਕੇ ਆਉਣੇ ਫਿਰ।
ਇਹ ਮਜ਼ਬੂਤ, ਮੈਂ ਨਾ 3-3 ਫੁੱਟ ਡੂੰਘੇ ਟੋਏ ਪੱਟ ਕੇ ਤੇ ਫੇਰ ਲਾ ਕੇ ਆਉਣੇ ਆ। ਆਪਦੇ ਤਿਆਰ ਕਰਦੇ ਆ ਅਸੀਂ ਵਰਮੇ।
ਹੂੰ
ਇਹ ਵਰਮਿਆਂ ਨਾਲ ਟੋਏ ਪੱਟ ਕੇ ਕਿੱਲ ਲਾ ਕੇ ਆਉਣੇ ਆ ਉਹਨਾਂ ਦੀ ਹਿੱਕ ਤੇ।
ਜਿਹੜੇ ਉਹਨਾਂ ਦੇ ਉਹ ਤਾਂ ਕੁਝ ਵੀ ਨਹੀਂ। ਹੂੰ
ਉਹਨਾਂ ਦੇ ਚੁੱਭਣ ਜਿਹੜੇ ਉਹ ਇਹ ਨਹੀਂ 3 ਫੁੱਟ ਪੱਟੇ ਜਾਣੇ ਸਾਡੇ ਲਾਏ ਵੇ, ਜਿਹੜੇ ਜ਼ਿਮੀਂਦਾਰਾਂ ਦੇ ਲਾਏ ਵੇ, ਇਹ ਨਹੀਂ ਪੱਟੇ ਜਾਣੇ।
ਠੀਕ ਹੈ।